ਸਤਿ ਸ੍ਰੀ ਅਕਾਲ ਜੀ, BAI G PUNJABI ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਦੋਸਤੋ, ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗਰਮੀਆਂ ਦੇ ਵਿੱਚ ਖਾਣ ਵਾਲੀ ਇੱਕ ਅਜਿਹੀ ਖੁਰਾਕ ਦੱਸਾਂਗਾ ਜਿਸ ਨੂੰ ਖਾ ਕੇ ਤੁਹਾਡਾ ਸਰੀਰ ਘੋੜੇ ਵਰਗਾ ਹੋ ਜਾਵੇਗਾ, ਤੁਸੀਂ ਚੁਸਤ ਦਰੁਸਤ ਰਹੋਗੇ, ਤੁਹਾਡੇ ਸਰੀਰ ਦੇ ਵਿੱਚ ਐਨਰਜੀ ਰਹੇਗੀ, ਗਰਮੀਆਂ ਦੇ ਵਿੱਚ ਤੁਹਾਡੇ ਸਰੀਰ ਨੂੰ ਗਰਮੀ ਵੀ ਨਹੀਂ ਲੱਗੇਗੀ। ਸੋ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਅਤੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਨਾ ਤਾਂ ਕਿ ਵੱਧ ਤੋਂ ਵੱਧ ਲੋਕ ਇਸ ਵੀਡੀਓ ਨੂੰ ਦੇਖ ਕੇ ਆਪਣੇ ਲਈ ਇਹ ਖੁਰਾਕ ਤਿਆਰ ਕਰ ਸਕਣ। ਅਤੇ ਜੇਕਰ ਤੁਸੀਂ BAI G PUNJABI ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ BAI G PUNJABI ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਵੋ। ਸੋ ਦੋਸਤੋ, ਕਿਉਂਕਿ ਗਰਮੀ ਆਉਣ ਵਾਲੀ ਹੈ ਤਾਂ ਗਰਮੀਆਂ ਦੇ ਵਿੱਚ ਖਾਣ ਵਾਲੀ ਇੱਕ ਮੈਂ ਤੁਹਾਨੂੰ ਅਜਿਹੀ ਖੁਰਾਕ ਦੱਸਾਂਗਾ ਜਿਹੜੀ ਖੁਰਾਕ ਹੈਗੀ ਹੈ ਭੁੰਨੇ ਹੋਏ ਚਣਿਆਂ ਦੇ ਲੱਡੂ। ਦੇਸੀ ਘਿਓ ਦੇ ਵਿੱਚ ਆਪਾਂ ਤਿਆਰ ਕਰਾਂਗੇ। ਇਸ ਦੇ ਵਿੱਚ ਕੁਛ ਆਪਾਂ ਡਰਾਈ ਫਰੂਟ ਵੀ ਪਾਵਾਂਗੇ, ਕਿਉਂਕਿ ਗਰਮੀਆਂ ਆਉਣ ਵਾਲੀਆਂ ਨੇ ਤਾਂ ਫਿਰ ਚਣੇ ਹੁੰਦੇ ਨੇ, ਜੇ ਭੁੰਨੇ ਹੋਏ ਚਣੇ ਹੁੰਦੇ ਨੇ, ਬਹੁਤ ਹੀ ਗਰਮੀਆਂ ਦੇ ਵਿੱਚ ਲਾਹੇਵੰਦ ਹੁੰਦੇ ਨੇ ਅਤੇ ਬਹੁਤ ਹੀ ਸਿਹਤਮੰਦ ਤੁਹਾਡੇ ਲਈ ਇਹ ਖੁਰਾਕ ਵੀ ਹੈਗੀ ਹੈ। ਤਾਂ ਇਸ ਤੋਂ ਪਹਿਲਾਂ ਕਿ ਆਪਾਂ ਰਸੋਈ ਵਿੱਚ ਚੱਲੀਏ ਅਤੇ ਇਹ ਭੁੰਨੇ ਹੋਏ ਚਣਿਆਂ ਦੇ ਆਪਾਂ ਲੱਡੂ ਬਣਾਈਏ, ਫਟਾਫਟ ਇਸ ਦੀ recipe ਨੋਟ ਕਰ ਲਵੋ। ਆਪਾਂ ਅੱਠ ਸੌ ਗ੍ਰਾਮ ਲਵਾਂਗੇ ਭੁੰਨੇ ਹੋਏ ਛੋਲੇ ਜਾਂ ਭੁੰਨੇ ਹੋਏ ਚਣੇ ਛਿਲਕੇ ਤੋਂ ਬਗੈਰ, ਅਤੇ ਇਸ ਦੇ ਵਿੱਚ ਇੱਕ ਕਿਲੋ ਦੇਸੀ ਘਿਓ ਦੇ ਆਪਾਂ ਲੱਡੂ ਬਣਾਵਾਂਗੇ। ਇਸ ਦੇ ਵਿੱਚ ਆਪਾਂ ਨੂੰ ਹੋਰ ਕੀ ਚਾਹੀਦਾ? ਦੋ ਸੌ ਗ੍ਰਾਮ ਚਾਹੀਦਾ ਆਪਾਂ ਨੂੰ ਕਣਕ ਦਾ ਆਟਾ ਅਤੇ ਸ਼ੱਕਰ। ਮਿੱਠਾ ਕਰਨ ਦੇ ਲਈ ਸ਼ੱਕਰ ਚਾਹੀਦੀ ਹੈ, ਆਪਾਂ ਪੰਜ ਸੌ ਗ੍ਰਾਮ ਸ਼ੱਕਰ ਦਾ ਪ੍ਰਯੋਗ ਕਰਾਂਗੇ ਇਸ ਦੇ ਵਿੱਚ। ਅਤੇ ਜੇਕਰ ਤੁਸੀਂ ਮਿੱਠਾ ਖਾਣਾ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਸੱਤ ਸੌ ਗ੍ਰਾਮ ਸ਼ੱਕਰ ਲੈ ਸਕਦੇ ਹੋ। ਇਸ ਦੇ ਨਾਲ ਡਰਾਈ ਫਰੂਟ ਪਾਵਾਂਗੇ, ਇਸ ਦੇ ਵਿੱਚ ਸੌ ਗ੍ਰਾਮ ਪਾਵਾਂਗੇ ਆਪਾਂ ਬਦਾਮ ਦੀਆਂ ਗਿਰੀਆਂ, ਸੌ ਗ੍ਰਾਮ ਪਾਵਾਂਗੇ ਆਪਾਂ ਕਿਸ਼ਮਿਸ਼ ਅਤੇ ਸੌ ਗ੍ਰਾਮ ਪਾਵਾਂਗੇ ਆਪਾਂ ਮਗਜ਼। ਇਸ ਦੇ ਨਾਲ ਹੀ ਆਪਾਂ ਸੌ ਗ੍ਰਾਮ ਇਸ ਦੇ ਵਿੱਚ ਗੂੰਦ ਵੀ ਪਾਵਾਂਗੇ। ਤਾਂ ਆਓ ਫਿਰ ਆਪਾਂ ਹੁਣ ਰਸੋਈ ਦੇ ਵਿੱਚ ਚੱਲੀਏ ਅਤੇ ਤਿਆਰ ਕਰੀਏ ਭੁੰਨੇ ਹੋਏ ਛੋਲਿਆਂ ਦੇ ਇਹ ਦੇਸੀ ਘਿਓ ਵਾਲੇ ਲੱਡੂ। ਸੋ ਦੋਸਤੋ, ਇੱਕ ਕਿਲੋ ਦੇਸੀ ਘਿਓ ਦੇ ਆਪਾਂ ਭੁੰਨੇ ਹੋਏ ਚਣਿਆਂ ਦੇ ਲੱਡੂ ਬਣਾਉਣ ਦੀ ਤਿਆਰੀ ਕਰ ਲਿੱਤੀ ਹੈ। ਅੱਠ ਸੌ ਗ੍ਰਾਮ ਆਪਾਂ ਚਣੇ ਲਿੱਤੇ ਨੇ, ਭੁੰਨੇ ਹੋਏ ਚਣੇ ਨੇ ਅਤੇ ਇਹ ਬਿਨਾਂ ਛਿਲਕੇ ਤੋਂ ਚਣੇ ਨੇ। ਇਸ ਦੇ ਨਾਲ ਹੀ ਆਪਾਂ ਡਰਾਈ ਫਰੂਟ ਦੇ ਵਿੱਚ ਸੌ ਗ੍ਰਾਮ ਲੈ ਰਹੇ ਹਾਂ ਬਦਾਮ ਦੀ ਗਿਰੀ, ਸੌ ਗ੍ਰਾਮ ਆਪਾਂ ਦਾਖਾਂ ਲਿੱਤੀਆਂ ਨੇ, ਸੌ ਗ੍ਰਾਮ ਮਗਜ਼ ਅਤੇ ਸੌ ਗ੍ਰਾਮ ਗੂੰਦ ਲਿੱਤਾ ਅਤੇ ਅੱਧਾ ਕਿਲੋ ਆਪਾਂ ਸ਼ੱਕਰ ਲਿੱਤੀ ਹੈ। ਜੇਕਰ ਤੁਸੀਂ ਮਿੱਠਾ ਜ਼ਿਆਦਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਸੱਤ ਸੌ ਗ੍ਰਾਮ ਸ਼ੱਕਰ ਵੀ ਲੈ ਸਕਦੇ ਹੋ। ਜੇਕਰ ਮਿੱਠਾ ਠੀਕ ਠੀਕ ਖਾਂਦੇ ਹੋ ਤਾਂ ਅੱਧਾ ਕਿਲੋ ਸ਼ੱਕਰ ਕਾਫੀ ਰਹਿੰਦੀ ਹੈਗੀ ਹੈ। ਤਾਂ ਫਿਰ ਸਭ ਤੋਂ ਪਹਿਲਾਂ ਹੁਣ ਆਪਾਂ ਭੁੰਨੇ ਹੋਏ ਛੋਲੇ ਛਿਲਕੇ ਤੋਂ ਬਗੈਰ ਨੇ ਜੋ, ਉਹਨਾਂ ਨੂੰ ਇੱਕ ਮਿਕਸੀ ਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਨਾ ਹੈ, ਗ੍ਰਾਈਂਡ ਕਰਨਾ ਹੈ, ਇਹਨਾਂ ਦਾ ਇੱਕ ਤਰ੍ਹਾਂ ਦਾ ਪਾਊਡਰ ਬਣਾ ਲੈਣਾ ਹੈ। ਤਾਂ ਪਾਊਡਰ ਬਣਾਉਣ ਤੋਂ ਬਾਅਦ ਇਸ ਪਾਊਡਰ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਅਲੱਗ ਤੋਂ ਕੱਢ ਲਵਾਂਗੇ। ਹੁਣ ਕੜਾਹੀ ਦੇ ਵਿੱਚ ਦੋ ਵੱਡੇ ਚਮਚ ਦੇਸੀ ਘਿਓ ਦੇ ਪਾ ਕੇ ਆਪਾਂ ਉਸ ਨੂੰ ਗਰਮ ਕਰ ਲਵਾਂਗੇ ਅਤੇ ਇਸ ਗਰਮ ਦੇਸੀ ਘਿਓ ਦੇ ਵਿੱਚ ਡਰਾਈ ਫਰੂਟ ਪਾ ਕੇ ਉਸ ਨੂੰ ਭੁੰਨਣਾ ਹੈ। ਪਹਿਲਾਂ ਬਦਾਮ ਦੀ ਗਿਰੀਆਂ ਪਾ ਕੇ ਉਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਭੁੰਨਾਂਗੇ ਅਤੇ ਭੁੰਨਣ ਤੋਂ ਬਾਅਦ ਇੱਕ ਛਾਨਣੀ ਦੀ ਮਦਦ ਦੇ ਨਾਲ ਇਹ ਡਰਾਈ ਫਰੂਟ ਆਪਾਂ ਬਦਾਮ ਦੀ ਗਿਰੀਆਂ ਨੂੰ ਬਾਹਰ ਕੱਢ ਲਵਾਂਗੇ ਅਤੇ ਠੰਡੀ ਹੋਣ ਦੇ ਲਈ ਰੱਖ ਦੇਵਾਂਗੇ। ਅਤੇ ਇਸੇ ਤਰ੍ਹਾਂ ਮਗਜ਼ ਵੀ ਆਪਾਂ ਦੇਸੀ ਘਿਓ ਦੇ ਵਿੱਚ ਭੁੰਨਣੇ ਨੇ ਅਤੇ ਭੁੰਨ ਕੇ ਉਹਨਾਂ ਨੂੰ ਵੀ ਆਪਾਂ ਬਾਹਰ ਕੱਢ ਕੇ ਥੋੜ੍ਹਾ ਜਿਹਾ ਠੰਡਾ ਕਰਨ ਦੇ ਲਈ ਸਮਾਂ ਦੇਵਾਂਗੇ ਅਤੇ ਉਸ ਤੋਂ ਬਾਅਦ ਇਹਨਾਂ ਦੋਵੇਂ ਚੀਜ਼ਾਂ ਨੂੰ ਮਿਕਸੀ ਦੇ ਵਿੱਚ ਪਾ ਕੇ ਆਪਾਂ ਗ੍ਰਾਈਂਡ ਕਰਨਾ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਮਿਕਸੀ ਦੇ ਵਿੱਚ ਗ੍ਰਾਈਂਡ ਕਰਦੇ ਵਕਤ ਇਹ ਜ਼ਿਆਦਾ ਬਰੀਕ ਨਾ ਹੋਵੇ, ਥੋੜ੍ਹੇ ਥੋੜ੍ਹੇ ਇਸ ਦੇ ਟੁਕੜੇ ਸਾਨੂੰ ਦਿਖਦੇ ਰਹਿਣ ਤਾਂ ਵਧੀਆ ਹੋਵੇਗਾ।
ਹੁਣ ਆਪਾਂ ਦੇਸੀ ਘਿਓ ਨੂੰ ਕੜਾਹੀ ਦੇ ਵਿੱਚ ਪਾ ਕੇ ਗਰਮ ਕਰਾਂਗੇ। ਗਰਮ ਗਰਮ ਦੇਸੀ ਘਿਓ ਦੇ ਵਿੱਚ ਆਪਾਂ ਜੋ ਦੋ ਸੌ ਗ੍ਰਾਮ ਕਣਕ ਦਾ ਆਟਾ ਹੈਗਾ ਉਸ ਨੂੰ ਪਾ ਕੇ ਭੁੰਨਣਾ ਹੈਗਾ। ਦੇਸੀ ਘਿਓ ਦੇ ਵਿੱਚ ਆਟਾ ਪਾਉਣ ਤੋਂ ਬਾਅਦ ਉਸ ਨੂੰ ਲਗਾਤਾਰ ਹਿਲਾਉਂਦੇ ਰਹਿਣਾ ਪਵੇਗਾ ਅਤੇ ਹਿਲਾ ਕੇ ਲਗਾਤਾਰ ਉਸ ਨੂੰ ਹਲਕਾ ਭੂਰੇ ਰੰਗ ਦਾ ਹੋਣ ਤੱਕ ਭੁੰਨਾਂਗੇ। ਤੇ ਉਸ ਤੋਂ ਬਾਅਦ ਇਸ ਦੇ ਵਿੱਚ ਸੌ ਗ੍ਰਾਮ ਜੋ ਆਪਾਂ ਗੂੰਦ ਹੈਗਾ ਰੱਖਿਆ ਹੋਇਆ ਉਸ ਨੂੰ ਵੀ ਪਾ ਕੇ ਲਗਾਤਾਰ ਇਸ ਨੂੰ ਵੀ ਹਿਲਾ ਹਿਲਾ ਕੇ ਆਪਾਂ ਭੁੰਨਦੇ ਰਹਿਣਾ ਹੈਗਾ। ਹੁਣ ਜਦੋਂ ਕਣਕ ਦਾ ਆਟਾ ਅਤੇ ਗੂੰਦ ਦੋਵੇਂ ਚੰਗੀ ਤਰ੍ਹਾਂ ਭੁੰਨੇ ਜਾਣਗੇ ਦੇਸੀ ਘਿਓ ਦੇ ਵਿੱਚ, ਤਾਂ ਉਸ ਦੇ ਬਾਅਦ ਇਸ ਦੇ ਵਿੱਚ ਚਣਿਆਂ ਦਾ ਪਾਊਡਰ ਆਪਾਂ ਮਿਲਾਵਾਂਗੇ ਅਤੇ ਲਗਾਤਾਰ ਇਸ ਨੂੰ ਹਿਲਾ ਹਿਲਾ ਕੇ ਮਿਲਾਉਂਦੇ ਰਹਿਣਾ ਹੈਗਾ, ਜਦੋਂ ਤੱਕ ਇਹ ਗਾੜ੍ਹਾ ਜਿਹਾ ਆਪਾਂ ਕਹੀਏ ਕਿ ਚਾਕਲੇਟ ਵਾਂਗ ਨਾ ਦਿਸਣ ਲੱਗ ਜਾਵੇ। ਤਾਂ ਉਸ ਤੋਂ ਬਾਅਦ ਫਿਰ ਹੁਣ ਵਾਰੀ ਆਵੇਗੀ ਡਰਾਈ ਫਰੂਟ ਜੋ ਅਸੀਂ ਗ੍ਰਾਈਂਡ ਕਰਕੇ ਰੱਖੇ ਸੀਗੇ, ਹੁਣ ਉਹ ਡਰਾਈ ਫਰੂਟ ਪਾ ਕੇ ਇਸ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਸ ਨੂੰ ਹਿਲਾ ਕੇ ਮਿਕਸ ਕਰਨਾ ਹੈ, ਜਦੋਂ ਤੱਕ ਐਨ ਚੰਗੀ ਤਰ੍ਹਾਂ ਇਹ ਮਿਕਸ ਹੋ ਕੇ ਇੱਕ ਮਿੱਕ ਨਾ ਸਾਨੂੰ ਨਜ਼ਰ ਆਉਣ ਲੱਗ ਜਾਣ। ਹੁਣ ਕੜਾਹੀ ਦੇ ਵਿੱਚ ਤਿਆਰ ਹੋ ਗਏ ਇਸ ਸਾਰੇ ਮਿਕਸਚਰ ਨੂੰ ਆਪਾਂ ਇੱਕ ਭਾਂਡੇ ਦੇ ਵਿੱਚ ਕੱਢ ਲਵਾਂਗੇ ਤਾਂ ਕਿ ਥੋੜ੍ਹਾ ਜਿਹਾ ਠੰਡਾ ਹੋਣ ਦੇ ਲਈ ਆਪਾਂ ਵੇਟ ਕਰਾਂਗੇ। ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਸ਼ੱਕਰ ਨੂੰ ਰਲਾਇਆ ਜਾਵੇਗਾ। ਹੁਣ ਅਸੀਂ ਅੱਧਾ ਕਿਲੋ ਸ਼ੱਕਰ ਲਿੱਤੀ ਸੀ, ਇਸ ਦੇ ਵਿੱਚ ਉਸ ਨੂੰ ਮਿਕਸ ਕਰ ਦੇਣਾ ਹੈਗਾ ਚੰਗੀ ਤਰ੍ਹਾਂ ਹਿਲਾ ਕੇ। ਜਦੋਂ ਤੱਕ ਸ਼ੱਕਰ ਪੂਰੇ ਮਿਕਸਚਰ ਦੇ ਵਿੱਚ ਚੰਗੀ ਤਰ੍ਹਾਂ ਮਿਲ ਨਹੀਂ ਜਾਂਦੀ, ਉਦੋਂ ਤੱਕ ਇਸ ਨੂੰ ਹਿਲਾ ਕੇ ਆਪਾਂ ਦੋਵੇਂ ਚੀਜ਼ਾਂ ਨੂੰ ਮਿਕਸ ਕਰਨਾ ਹੈਗਾ। ਲਓ ਜੀ, ਹੁਣ ਅੰਤਿਮ ਪੜਾਅ ਤੇ ਆਪਾਂ ਪਹੁੰਚ ਚੁੱਕੇ ਹਾਂ। ਆਪਾਂ ਆਪਣੀ ਮਨਪਸੰਦ ਦੇ ਸਾਈਜ਼ ਦੇ ਇਸ ਦੇਸੀ ਘਿਓ ਦੇ ਚਣਿਆਂ ਵਾਲੇ ਡਰਾਈ ਫਰੂਟ ਵਾਲੇ ਲੱਡੂ ਆਪਾਂ ਵੱਟ ਲਵਾਂਗੇ ਅਤੇ ਇਸ ਨੂੰ ਇੱਕ ਡੱਬੇ ਦੇ ਵਿੱਚ ਸਾਂਭ ਕੇ ਰੱਖਿਆ ਜਾ ਸਕਦਾ ਹੈ। ਜਦੋਂ ਮਨ ਕਰੇ ਉਦੋਂ ਤੁਸੀਂ ਇਹਨਾਂ ਨੂੰ ਖਾ ਸਕਦੇ ਹੋ। ਗਰਮੀਆਂ ਦੇ ਲਈ ਵਰਦਾਨ ਨੇ, ਸਿਹਤ ਦੇ ਲਈ ਇਹ ਵਰਦਾਨ ਨੇ ਇਹ ਚਣਿਆਂ ਵਾਲੇ ਲੱਡੂ, ਦੇਸੀ ਘਿਓ ਵਾਲੇ ਲੱਡੂ, ਜਿਸ ਦੇ ਵਿੱਚ ਡਰਾਈ ਫਰੂਟ ਵੀ ਮੌਜੂਦ ਨੇ। ਸੋ ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ recipe ਪਸੰਦ ਆਈ ਹੋਵੇਗੀ ਅਤੇ ਜੇਕਰ ਤੁਹਾਨੂੰ ਇਹ recipe ਅਤੇ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ BAI G PUNJABI ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ BAI G PUNJABI ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਣਾ। ਹੁਣ ਮੈਨੂੰ ਦਿਓ ਇਜਾਜ਼ਤ, ਤੁਸੀਂ ਬਣੇ ਰਹੋ ਲਗਾਤਾਰ BAI G PUNJABI ਦੇ ਨਾਲ। ਧੰਨਵਾਦ ਜੀ।